ਇਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਰਹੇ ਹੈਗੇ ਪਿੰਡ ਸ਼ੇਰ ਮਾਜਰਾ, ਜੋ ਕਿ ਸੂਲਰ ਬਾਈਪਾਸ ਰੋਡ ਹੈਗਾ, ਲਿੰਕ ਕਰਦਾ ਸੂਲਰ ਨੂੰ। ਉਸ ਰੋਡ ਦੀ ਇਹ ਤਸਵੀਰਾਂ ਨੇਗੀਆਂ, ਕਿਸ ਤਰ੍ਹਾਂ ਦੇ ਨਾਲ ਰਾਤ ਇੱਕ ਹਾਦਸਾ ਹੁੰਦਾ ਹੈਗਾ, ਜਿਸ ਦੇ ਵਿੱਚ ਇੱਕ ਨੌਜਵਾਨ ਜੋ ਕਿ ਸ਼ੇਰ ਮਾਜਰਾ ਦਾ ਰਹਿਣ ਵਾਲਾ ਹੈਗਾ, ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਹਾਲਾਂਕਿ ਕਾਰਨਾਂ ਦਾ ਹਾਲੇ ਤੱਕ ਪਤਾ ਨਹੀਂ ਲੱਗਿਆ, ਪਰ ਤੁਸੀਂ ਇਹ ਅ, ਹਾਦਸਾ ਕਿੰਨਾ ਭਿਆਨਕ ਸੀ, ਇਹ ਤੁਹਾਨੂੰ ਤਸਵੀਰਾਂ ਜ਼ਰੂਰ ਸਾਂਝੀਆਂ ਕਰ ਰਹੇ ਹੈਗੇ। ਇਹ ਰੇਲਿੰਗ ਹੈਗੀ ਜਿਹੜੀ ਕਿ ਗਾਡਰਾਂ ਦੀ ਰੇਲਿੰਗ ਬਣੀ ਹੋਈ ਹੁੰਦੀ ਹੈਗੀ, ਤੇ ਹਾਦਸਾ ਇੰਨਾ ਭਿਆਨਕ ਸੀਗਾ, ਇਹ ਰੇਲਿੰਗ ਹੀ ਪੱਟ ਕੇ ਮਾਰੀ, ਗੱਡੀ ਸਿੱਧੀ ਜਾ ਕੇ ਟਰਾਂਸਫਾਰਮਰ ਦੇ ਵਿੱਚੋਂ ਟਕਰਾਉਂਦੀ ਹੈਗੀ। ਇਹ ਟਰਾਂਸਫਾਰਮ ਦੇ ਹਾਲਾਤ ਨੇ ਬਾਈ ਜੀ, ਹਾਲਾਤ ਦੇਖੋ ਕਿ ਕਿਸ ਤਰ੍ਹਾਂ ਦੇ ਨਾਲ ਦੋ ਪੋਲ ਟਰਾਂਸਫਾਰਮ ਦੇ ਤੋੜ ਦਿੱਤੇ ਗੱਡੀ ਨੇ। ਉਹ ਸਾਹਮਣੇ ਵਾਲਾ ਪੋਲ ਤੁਹਾਨੂੰ ਦਿਖਾਈ ਦੇ ਰਿਹਾ ਹੋਊਗਾ, ਤੇ ਆਹ ਪੋਲ ਹੈਗਾ ਟਰਾਂਸਫਾਰਮ ਦੇ ਪੋਲ ਦੋਨੇ ਨੇ ਜਿਹੜੇ ਉਹ ਤੋੜੇ, ਤੇ ਡੇਢ ਸੌ ਮੀਟਰ ਦੇ ਕਰੀਬ ਜਿਹੜੀ ਇਹ ਰੇਲਿੰਗ ਹੈ ਇਹ ਤੋੜ ਦਿੱਤੀ ਗਈ। ਰੇਲਿੰਗ ਤੋੜ ਕੇ ਫਿਰ ਅੱਗੇ ਤੁਹਾਨੂੰ ਹੁਣ ਉਹ ਗੱਡੀ ਦੇ ਹਾਲਾਤ ਦਿਖਾਉਂਦੇ ਹੈਗੇ, ਕਿਸ ਤਰ੍ਹਾਂ ਦੇ ਨਾਲ ਇੱਕ ਵੀਹ ਤੋਂ ਬਾਈ ਸਾਲ ਦੀ ਉਮਰ ਦੱਸੀ ਜਾ ਰਹੀ ਹੈ ਨੌਜਵਾਨ ਦੀ, ਜਿਸ ਦੀ ਮੌਕੇ ਤੇ ਮੌਤ ਹੋਈ ਹੈਗੀ। ਇਹ ਤਸਵੀਰਾਂ ਉਸ ਗੱਡੀ ਦੀਆਂ ਨੇ, ਗੱਡੀ ਦੀਆਂ ਤਾਂ ਹਾਲਾਤ ਦੇਖੋ ਤੁਸੀਂ ਕਿ ਕਿੰਨੇ ਮਾੜੇ ਹਾਲਾਤ ਨੇ ਗੱਡੀ ਦੇ। ਸੋ ਅਣਗਹਿਲੀ ਕਹਿ ਲਈਏ ਜਾਂ ਤੇਜ਼ ਰਫ਼ਤਾਰੀ ਕਹਿ ਲਈਏ, ਹਲੇ ਇਹ ਕਾਰਨਾਂ ਦਾ ਨਹੀਂ ਪਤਾ ਲੱਗਿਆ, ਪਰ ਜਿਸ ਤਰ੍ਹਾਂ ਜੋ ਹਾਦਸਾ ਤਸਵੀਰਾਂ ਦੱਸ ਰਹੀਆਂ ਨੇ ਕਿ ਕਿੰਨਾ ਭਿਆਨਕ ਇਹ ਹਾਦਸਾ। ਪੋਲ ਪਹਿਲਾਂ ਤੋੜੇ ਗਏ ਨੇ ਟਰਾਂਸਫਾਰਮ ਦੇ, ਇਸ ਗੱਡੀ ਦੀ ਰਫ਼ਤਾਰ ਜ਼ਿਆਦਾ ਸੀ ਜਾਂ ਇਹ ਗੱਡੀ ਸੰਭਲੀ ਨਹੀਂ ਹੈਗੀ, ਕੀ ਕਾਰਨ ਇਹ ਫਿਲਹਾਲ ਪੁਲਿਸ ਇਨਵੈਸਟੀਗੇਸ਼ਨ ਕਰੂਗੀ, ਉਸ ਤੋਂ ਬਾਅਦ ਪਤਾ ਲੱਗੇਗਾ। ਬਾਈ ਜੀ, ਕੀ ਨਾਮ ਆ ਆਪਣਾ?
ਪਿੰਟੂ ਕੁਮਾਰ ਜੀ।
ਕਿੱਥੇ ਰਹਿਣ ਵਾਲਾ?
ਮੇਨ ਪਿੰਡ ਜੀ।
ਬਾਈ ਜੀ, ਇਹ ਐਕਸੀਡੈਂਟ ਕਿਵੇਂ, ਕਦੋਂ ਹੋਇਆ, ਕਿਵੇਂ ਵਾਪਰਿਆ?
ਇਹ ਨੌ ਕੁ ਵਜੇ ਗਾ ਪੈਂਦੇ ਹੋਏ ਪੈ ਰਿਹਾ ਸੀਗੇ ਸਾਰੇ ਕਿ ਐਕਸੀਡੈਂਟ ਹੋ ਗਿਆ, ਐਕਸੀਡੈਂਟ ਹੋ ਗਿਆ ਜੀ।
ਹਾਂ।
ਕੋਈ ਬੰਦੇ ਸੀ ਆਇਆ ਵੀ ਦੇਖਣੇ ਕੇ लिए, कोई नहीं आया। ठंड के मौसम ਸੀਗਾ ਜੀ। नौ बजे गा सारे ਪਾਸੇ हल्ला हो रहा था, एक्सीडेंट हो गया बाईपास में जी, बाईपास में।
ਹਾਂ।
ਫਿਰ ਜਾ ਕਰਕੇ ਕੋ- ਜਿਹੜੇ ਜਿਹੜੇ ਬੰਦੇ ਆ, ਉਹ ਦੁਬਾਰਾ ਖਬਰ ਮੈਨੂੰ ਨਹੀਂ ਮਿਲਿਆ ਕਿ ਕਿਹੜੇ ਬੰਦੇ ਆਇਆ ਨਹੀਂ ਆਇਆ ਜੀ।
ਹਾਂ।
ਆਪਾਂ ਬੈਠ ਜਾ ਕਰਕੇ ਮੈਂ ਵੀ ਰੋਟੀ ਰੂਟੀ ਨਹੀਂ ਖਾਇਆ, ਸੋ ਗਿਆ ਜੀ। ਸਵੇਰੇ ਪਤਾ ਲੱਗ ਗਿਆ ਕਿ ਉੱਥੇ ਬੜੀ ਤਗੜੀ ਐਕਸੀਡੈਂਟ ਹੋਇਆ ਹੈ ਜੀ, ਗਾ ਸਾਰੇ ਪਾਸੇ ਪੈ ਰਿਹਾ ਸੀ ਜੀ।
ਕਿ ਕਿੰਨੇ ਬੰਦੇ ਮਰੇ ਨੇ ਐਕਸੀਡੈਂਟ?
ਇਹ ਤਾਂ ਨਹੀਂ ਦੱਸ ਸਕਦਾ ਜੀ ਕਿੰਨੇ ਵਜੇ, ਮੈਂ ਤਾਂ ਨਹੀਂ ਮੌਜੂਦ, ਮੈਂ ਆਇਆ ਨਹੀਂ ਸੀਗਾ, ਕਿੰਨੇ ਬੰਦੇ ਮਰੇ ਜੀ ਔਰ ਕਿੰਨੇ ਦੇਖਿਆ ਜੀ ਨਾ ਆਪਾਂ ਆਏ ਜੀ।
ਐਕਸੀਡੈਂਟ ਭਿਆਨਕ ਹੋਇਆ।
ਹਾਂ, ਐਕਸੀਡੈਂਟ ਐਕਸੀਡੈਂਟ ਤਾਂ ਦੇਖੋ ਜੀ, ਇੰਨੀ ਤਗੜੀ ਐਕਸੀਡੈਂਟ ਹੈ ਕਿ ਖੰਭੇ ਨੂੰ ਟਰਾਂਸਫਾਰਮਰ ਨੂੰ ਗੇਰਤਾ ਜੀ, ਔਰ ਗੱਡੀ ਇਸ ਪਾਸੇ ਜੋ ਆ ਰਿਹਾ ਤਾਂ ਗੱਡੀ ਪਰਲੇ ਪਾਸੇ ਮੂੰਹ ਹੋ ਗਿਆ, ਦਰਖਤ में लग गया है जी सामने जी। आज चीज़ तो सामने दिख रही है।
ਜੀ, ਕੀ ਨਾਮ ਹੈਗਾ?
राजा राम।
ਰਾਜਾ ਰਾਮ ਜੀ, ਕਦੋਂ ਇਹ ਐਕਸੀਡੈਂਟ ਹੋਇਆ ਹੈਗਾ?
ये करीब नौ बजे साढ़े आठ के बीच में।
ਪਤਾ ਤੁਸੀਂ ਮੌਕੇ ਤੇ ਸੀ ਹੋ?
ये मौके पे इस ठंड के मौसम था, मैं नहीं आया पाया, सुबह आया हूँ।
ਅੱਛਾ, ਕਿਵੇਂ ਕਿ ਪਤਾ ਲੱਗਿਆ ਕੋਈ ਮੁੰਡਾ ਕਿੱਥੇ ਦਾ ਹੈਗਾ, ਕੌਣ ਹੈਗਾ?
ये शेर माजरा के मुंडे।
ਹਾਂ, ਇੱਕ ਮੁੰਡਾ ਮਰਿਆ ਗਾ।
हाँ, ये मुंडे की मौत हो गई, तीन जख्मी है सर।
ਹਾਂ। ਇਸੇ ਹੋਰ ਵੀ ਗੱਡੀ ਸੀ ਜਾਂ ਇਹੀ ਗੱਡੀ ਸੀ?
ये दो गड्डी थी, दो गड्डी।
ਦੋ ਗੱਡੀਆਂ ਸੀ। ਕੋਈ ਰੇਸ ਵਗੈਰਾ ਲਾ ਰਹੇ, ਕੀ ਚੱਕਰ ਪਿਆ?
ये नहीं फिर चक्कर ही पता नहीं लगा जी, ये रेस ला रहे थे, इसका नहीं पता है।
ਹੋਰ ਜ਼ਖਮੀ ਵੀ ਹੋਇਆ ਕੋਈ ਹੋਰ?
अच्छा, दो जख्मी है।